ਜੀ ਮਿੱਤਰ ਪਿਆਰਿਓ, ਕੀ ਹਾਲ ਆ? ਸਵਾਗਤ ਆ ਤੁਹਾਡਾ ਮਹਿੰਦਰਾ ਦਾਦਾ ਮੋਟਰ। ਗੱਲ ਇਦਾਂ, ਆਪਾਂ ਅੱਜ ਗੱਲ ਕਰਨੀ ਹੈ ਡਰਾਈਵਰੀ ਤੇ। ਆਪਣੇ ਪੰਜਾਬੀ ਵੀਰ ਡਰਾਈਵਰੀ ਛੱਡ ਕੇ ਭਈਏ ਆ ਡਰਾਈਵਰ ਬਣਦੇ ਨੇ। ਚਲੋ ਕਿੱਤਾ ਕਰਨਾ, ਹਰੇਕ ਨੇ ਕੰਮ ਕਰਨਾ, ਪਰ ਹੁਣ ਦੇਖੋ ਗੱਡੀ ਚੱਲੀ ਹੈ ਸਾਰੀ ਉਹ ਇੱਕ ਲੱਖ ਚੁਰੰਜਾ ਹਜ਼ਾਰ। ਇਹਦੀ ਹਾਲਤ ਦੇਖੋ ਕੀ ਬਣਾਈ ਪਈ ਆ, ਜਿਵੇਂ ਸੱਤ ਅੱਠ ਲੱਖ ਗੱਡੀ ਚੱਲ ਗਈ ਹੁੰਦੀ ਆ। ਇੰਨੀ ਬੇਕਦਰੀ ਕਰੀ ਪਈ ਆ। ਅਖੀਰ ਨੂੰ ਅਗਲਾ ਕਹੂਗਾ ਵੀ ਮਹਿੰਦਰਾ ਮਾੜੀ ਆ। ਹੁਣ ਗੱਡੀਆਂ ਚੱਲਦੀਆਂ ਨੇ, ਖਾਸ ਕਰਕੇ ਇਹ ਲੋਡ ਵਾਲੀਆਂ ਗੱਡੀਆਂ ਜਿਹੜੀਆਂ ਮਹਿੰਦਰਾ ਦੀਆਂ, ਇਹਦੀਆਂ ਮੁਕਾਬਲੇ 'ਚ ਅੱਜ ਤੱਕ ਕੋਈ ਗੱਡੀ ਨਹੀਂ ਬਣੀ ਕਿਸੇ ਕੰਪਨੀ ਤੋਂ। ਇਹ ਜਿਹੀ ਸ਼ਾਨਦਾਰ ਗੱਡੀ ਆ। ਪਰ ਗੱਲ ਆਉਂਦੀ ਆ ਵੀ ਆਪਣੇ ਪੰਜਾਬੀ ਮੁੰਡੇ ਕਰਦੇ ਸੀਗੇ ਡਰਾਈਵਰੀ ਸ਼ੌਂਕ ਨਾਲ, ਗੱਡੀ ਬੇਸ਼ੱਕ ਚਾਹੇ ਆਪਣੀ ਸੀਗੀ, ਚਾਹੇ ਆਪਣੇ ਤਨਖਾਹ 'ਤੇ ਕਰਦੇ ਸੀਗੇ ਕੰਮ, ਪਰ ਉਹ ਕੰਮ ਆਪਣਾ ਸਮਝ ਕੇ ਕਰਦੇ ਸੀਗੇ। ਹੁਣ ਇਹ ਭਈਏ ਨੇ, ਕੋਈ ਇਹਨਾਂ ਕੋਲ ਲਾਇਸੈਂਸ ਨਹੀਂ, ਕੋਈ ਗੱਡੀ ਬਾਰੇ ਨੌਲੇਜ ਨਹੀਂ ਹੈਗੀ, ਗੱਡੀ ਦਾ ਕੀ ਪਾਰਟ ਆ ਕੀ। ਦੇਖੋ ਹੁਣ ਤੁਹਾਡੇ ਸਾਹਮਣੇ ਕੀ ਹਾਲਾਤ ਨੇ। ਪੰਜਾਬੀ ਬਾਹਰ ਜਾਣ ਨਾਲ ਨਾਲ ਸਾਰਾ ਕੁਛ ਹੀ ਖਤਮ ਹੋ ਰਿਹਾ। ਇਹ ਨਹੀਂ ਹੈਗਾ ਵੀ ਭਈਆਂ ਨੂੰ ਹੁਣ ਮੁੱਦਾ ਉੱਠਦਾ ਜੀ ਭਈਆਂ ਨੂੰ ਕੱਢੋ। ਯਾਰ, ਆਪਣੇ ਬੰਦਿਆਂ ਨੂੰ ਵੀ ਕੰਮ ਕਰਨਾ ਪਊਗਾ ਨਾ, ਭਈਏ ਤਾਂ ਹੀ ਨਿਕਲਣਗੇ। ਕਹਿਣ ਨਾਲ ਨਹੀਂ ਨਾ ਹੋਣਾ ਕੁਝ ਵੀ ਭਈਆਂ ਨੂੰ ਜੀ ਪੰਜਾਬ ਚੋਂ ਕੱਢੋ, ਇਹਨਾਂ ਦਾ ਰਾਜ ਰਾਜ ਤਾਂ ਆਪਣੇ ਆਪ ਹੀ ਆਊ, ਜਾਂ ਹੁਣ ਆਪਣੇ ਬੰਦੇ ਕੰਮ ਨਹੀਂ ਕਰ ਰਹੇ। ਕਰੀਨਾ ਗਰੁੱਪ ਵਾਲਾ ਵੀਰ ਆ, ਉਹ ਗੱਲਾਂ ਸੱਚੀਆਂ ਕਹਿੰਦਾ, ਗੱਲਾਂ ਸੱਚੀਆਂ ਕਹਿੰਦਾ ਅਤੇ ਥੋੜ੍ਹੀਆਂ ਜਿਹੀਆਂ ਕੌੜੀਆਂ ਲੱਗਦੀਆਂ ਨੇ। ਠੀਕ ਆ, ਆਪ ਕੰਮ ਕਰਨਾ ਸ਼ੁਰੂ ਕਰੋ, ਭਈਏ ਵੀ ਆਟੋਮੈਟਿਕ ਬਾਹਰ ਨਿਕਲ ਜਾਣਗੇ ਜਦ ਬੰਦੇ ਆਪਣੇ ਆਪ ਕੰਮ ਕਰਨਗੇ। ਓਕੇ ਜੀ, thank you.